ਆਪਾਂ ਖੜੇ ਹਾਂ ਜੀ ਜ਼ੀਰਕਪੁਰ ਪਟਿਆਲਾ ਰੋਡ ਤੇ ਥੂਹਾ ਪੈਸਟੀਸਾਈਡ ਹੈ ਤੇ ਇੱਥੇ ਅੱਜ ਐਗਰੀਕਲਚਰ ਡਿਪਾਰਟਮੈਂਟ ਨੇ ਜਿਹੜੀ ਰੇਡ ਮਾਰੀ ਹੈ। ਕਾਰਨ ਇਹ ਸੀ ਕਿ ਕਿਸੇ ਕਿਸਾਨ ਨੇ ਸ਼ਿਕਾਇਤ ਕਰੀ ਸੀ ਕਿ ਉਹਨਾਂ ਨੂੰ ਜਿਹੜੀ ਖਾਦ ਦਿੱਤੀ ਜਾ ਰਹੀ ਹੈ, ਉਹ ਟੈਗਿੰਗ ਕਰਕੇ ਕੀਤੀ ਜਾ ਰਹੀ ਹੈ, ਮਤਲਬ ਕਿ ਉਹਨਾਂ ਨੂੰ ਕੁਝ ਨਾਲ ਖਾਦ ਦੇ ਨਾਲ ਕੋਈ ਹੋਰ ਵਸਤੂਆਂ ਲੈਣ ਲਈ ਮਜਬੂਰ ਕੀਤਾ ਜਾਂਦਾ ਹੈ ਕਿ ਜਿਹੜੀ ਇੱਕ ਤਰ੍ਹਾਂ ਦੀ ਕਿਸਾਨਾਂ ਦੀ ਲੁੱਟ ਹੈ। ਤੇ ਉਸ ਕਿਸਾਨ ਨੇ ਜਿਹੜੀ ਸ਼ਿਕਾਇਤ ਕੀਤੀ ਸੀ ਐਗਰੀਕਲਚਰ ਡਿਪਾਰਟਮੈਂਟ ਨੂੰ ਤੇ ਐਗਰੀਕਲਚਰ ਡਿਪਾਰਟਮੈਂਟ ਨੇ ਜਿਹੜੀ ਅੱਜ ਇੱਥੇ ਰੇਡ ਕਰੀ ਹੈ ਥੂਹਾ ਪੈਸਟੀਸਾਈਡ ਤੇ, ਤੇ ਉਹਨਾਂ ਨੂੰ ਕੁਝ ਜਿਹੜੀ ਦਵਾਈਆਂ ਮਿਲੀਆਂ ਜਿਹੜੀਆਂ ਕਿ ਬੈਨ ਕਰੀਆਂ ਹੋਈਆਂ। ਤੇ ਅਫਸਰਾਂ ਦਾ ਕਹਿਣਾ ਕਿ ਇਹਨਾਂ ਤੇ ਜਿਹੜੀ ਦਵਾਈਆਂ ਇਹ ਮਨੁੱਖ ਦੀ ਸਿਹਤ ਲਈ ਹਾਨੀਕਾਰਕ ਹੈ ਤੇ ਇਹਦੇ ਨਾਲ ਕੈਂਸਰ ਹੁੰਦਾ ਤੇ ਇਹਦੇ ਜਿਹੜੇ ਥੂਹਾ ਪੈਸਟੀਸਾਈਡ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜੀ, ਕੀ ਅੱਜ ਮਾਮਲਾ ਕੀ ਸੀਗਾ ਜੀ?
ਦੇਖੋ ਜੀ, ਪੰਜਾਬ ਸਰਕਾਰ ਦੀ ਖੇਤੀਬਾੜੀ ਮੰਤਰੀ ਜੀ ਵੱਲੋਂ ਪੂਰੀਆਂ ਹਦਾਇਤਾਂ ਨੇ ਵੀ ਕਿਸਾਨ ਨੂੰ ਦਵਾਈਆਂ ਦੀ ਜੋ ਕਿੱਲਤ ਆਈ ਹੋਈ ਹੈ, ਉਹਦੇ ਵਿੱਚ ਕੋਈ ਵੀ ਡੀਲਰ ਜਾਂ ਸੁਸਾਇਟੀ ਵੱਲੋਂ ਟੈਗਿੰਗ ਨਾ ਕੀਤੀ ਜਾਏ। ਟੈਗਿੰਗ ਤੋਂ ਭਾਵ ਹੈ ਵੀ ਕੋਈ ਵੀ ਖਾਦ ਜਿਹੜੀ ਆ, ਉਹਦੇ ਨਾਲ ਕੋਈ ਹੋਰ ਵਸਤੂ, ਭਾਵੇਂ ਕੋਈ ਉਹ ਬੀਜ ਹੈ, ਭਾਵੇਂ ਦਵਾਈ ਹੈ ਜਾਂ ਹੋਰ ਕੋਈ ਮਾਈਕਰੋਨਿਊਟਰੀਐਂਟ ਨੇ, ਉਹ ਟੈਗ ਕਰਕੇ ਫਾਰਮਰ ਨੂੰ ਨਾ ਦਿੱਤੇ ਜਾਣ ਤਾਂ ਕਿ ਉਹਦੀ ਲੁੱਟ ਖਸੁੱਟ ਨਾ ਹੋਏ। ਮੈਂ ਆਪਣੇ ਜ਼ਿਲ੍ਹੇ ਦੀਆਂ ਤਿੰਨੇ ਬਲਾਕਾਂ ਦੀਆਂ ਤਿੰਨ ਬਲਾਕ ਪੱਧਰ ਦੀਆਂ ਟੀਮਾਂ ਬਣਾ ਕੇ ਰੇਡ ਕਰਨ ਨੂੰ ਇਹਨਾਂ ਨੂੰ ਪਿੱਛੇ ਦੀਵਾਲੀ ਵਾਲੇ ਦਿਨ ਹੀ ਹਦਾਇਤਾਂ ਦੇ ਦਿੱਤੀਆਂ ਸੀ, ਕਿਉਂਕਿ ਛੁੱਟੀਆਂ ਦੇ ਵਿੱਚ ਕੋਈ ਇਹ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਸਕੇ। ਪਰੰਤੂ ਅੱਜ ਸਾਡੇ ਸਾਹਮਣੇ ਸਵੇਰੇ ਸਵੇਰੇ ਇੱਕ ਸ਼ਿਕਾਇਤ ਆਈ ਸੀ ਜਿਹੜੀ ਇੱਥੇ ਕਿਸਾਨ ਤੋਂ ਵੀ ਸਾਨੂੰ ਯੂਰੀਏ ਦੇ ਨਾਲ ਵੀ ਇਹ ਟੈਗਿੰਗ ਕਰ ਰਹੇ ਨੇ, ਸਲਫਰ ਦੀ ਦੇਣ ਵੀ ਸਲਫਰ ਲਓਗੇ ਤਾਂ ਤਾਂ ਯੂਰੀਆ ਦਾਂਗੇ। ਉਸ ਚੀਜ਼ ਕਰਕੇ ਇੱਥੇ ਸਾਡੀ ਟੀਮ ਨੇ ਜਦੋਂ ਛਾਪਾ ਮਾਰਿਆ ਤੇ ਇੱਥੇ ਜਦੋਂ ਉਹਦੀ ਸਟੇਟਮੈਂਟ ਲਈ ਫਾਰਮਰ ਤੋਂ, ਤੇ ਉਹਨੇ ਦੱਸਿਆ ਵੀ ਮੈਂ ਜਦੋਂ ਇਹਦੇ ਕੋਲ ਯੂਰੀਆ ਖਾਦ ਮੰਗਿਆ ਤੇ ਇਹਨੇ ਮੈਨੂੰ ਟੈਗਿੰਗ ਕਰਕੇ ਨਾਲ ਸਲਫਰ ਜਿਹੜੀ ਹੈ ਚੇਪੀ, ਜਿਹੜੀ ਕਿ ਬਿਲਕੁਲ ਹੀ ਸਾਡੀ ਕਾਨੂੰਨੀ ਜਿਹੜੀ ਹੈ ਗਲਤ ਹੈ। ਇਸ ਤੋਂ ਇਲਾਵਾ ਆਪਾਂ ਇਹਨਾਂ ਦੇ ਗਰਾਊਂਡ ਦੇ ਵਿੱਚ ਛਾਪੇਮਾਰੀ ਜਦੋਂ ਕਰਕੇ ਆਪਾਂ ਹੋਰ ਚੀਜ਼ਾਂ ਦੇਖੀਆਂ ਤੇ ਸਾਨੂੰ ਬੈਨਡ ਪੈਸਟੀਸਾਈਡ ਜਿਹੜੀ ਗਲਾਈਕੋਫਾਸਫੇਟ ਜਿਹੜੀ ਹੈ, ਰਾਊਂਡ ਅਪ ਜਿਹੜੀ ਹੈ, ਉਹ ਸਾਨੂੰ ਕੋਈ 40 ਕੁ ਲੀਟਰ ਦੇ ਲਾਗੇ ਮਿਲੀ ਹੈ ਤੇ ਹੋਰ ਵੀ ਆਪਾਂ ਸਟਾਕ ਜਿਹੜਾ ਵਾ ਚੈੱਕ ਕਰ ਰਹੇ ਹਾਂ। ਤੇ ਬੈਨਡ ਪੈਸਟੀਸਾਈਡ ਜਿਹੜੀ ਪੰਜਾਬ ਦੇ ਵਿੱਚ ਗਲਾਈਫੋਫਾਸਫੇਟ ਆਪਾਂ ਵੇਚ ਨਹੀਂ ਸਕਦੇ ਹੈਗੇ ਤੇ ਕਿਸੇ ਵੀ ਡੀਲਰ ਨੂੰ ਅਧਿਕਾਰ ਨਹੀਂ ਹੈਗਾ ਵੀ ਇਹ ਇਹਦੀ ਵਿਕਰੀ ਕਰ ਸਕੇ। ਉਹ ਆਪਾਂ ਸੀਜ਼ ਕਰ ਲਈ ਹੈ ਤੇ ਹੁਣ ਇਹਦੇ ਸੀਜ਼ਰ ਆਰਡਰ ਸੀਜੀਐਮ ਤੋਂ ਲੈ ਕੇ ਤੇ ਇਹ ਅਗਲੀ ਕਾਰਵਾਈ ਜਿਹੜੀ ਹੈ ਇਨਸੈਕਟੀਸਾਈਡ ਇੰਸਪੈਕਟਰ ਕਰਨਗੇ। ਤੇ ਸਰਕਾਰ ਦੀ ਸਖਤ ਹਦਾਇਤਾਂ ਨੇ ਵੀ ਫਾਰਮਰ ਨੂੰ ਕਿਸੇ ਤਰ੍ਹਾਂ ਦੀ ਕੋਈ ਟੈਗਿੰਗ ਨਾ ਹੋਵੇ, ਡੀਏਪੀ ਜਾਂ ਯੂਰੀਆ ਦੇ ਨਾਲ ਕੋਈ ਵੀ ਚੀਜ਼ ਜਿਹੜੀ ਨਾਲ ਲਾ ਕੇ ਵੇਚੀ ਜਾਏ। ਤੇ ਮੈਂ ਕਿਸਾਨ ਵੀਰਾਂ ਨੂੰ ਹੋਰ ਅਪੀਲ ਵੀ ਕਰੂੰਗਾ ਬਈ ਜੇਕਰ ਤੁਹਾਡੇ ਹਿਸਾਬ ਧਿਆਨ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਜੇ ਆਂਦੀ ਹੈ ਬਈ ਕੋਈ ਸੁਸਾਇਟੀ ਜਾਂ ਦੁਕਾਨਦਾਰ ਤੁਹਾਨੂੰ ਇਸ ਤਰ੍ਹਾਂ ਟੈਗ ਕਰ ਰਿਹਾ, ਤਾਂ ਸਾਡੇ ਜਿਹੜੇ ਨੰਬਰ ਤੇ ਸਾਨੂੰ WhatsApp ਤੇ ਸਾਨੂੰ ਦੱਸਿਆ ਜਾਵੇ ਤੇ ਤੁਰੰਤ ਆਪਾਂ ਉਸ ਦੀ ਜਿਹੜੀ ਹੈ ਕਾਰਵਾਈ ਕੀਤੀ ਜਾਊਗੀ, ਜੋ ਵੀ ਕਾਨੂੰਨੀ ਕਾਰਵਾਈ ਬਣੇ।
ਨਾਮ ਕਿਆ ਸਰ ਦੁਕਾਨ ਦਾ?
ਥੂਹਾ ਪੈਸਟੀਸਾਈਡ, ਜ਼ੀਰਕਪੁਰ।
ਤੇ ਜਿਹੜਾ ਇਹ ਟੈਗਿੰਗ ਤੁਸੀਂ ਕਹਿ ਰਹੇ ਆ, ਇਹ ਐਕਸਟਰਾ ਪੈਸੇ ਲੈ ਕੇ ਮਤਲਬ ਕਿ ਦਿੱਤੀ ਜਾਂਦੀ ਆ?
ਨਹੀਂ, ਇਹ ਨਹੀਂ ਹੈ। ਜਦੋਂ ਸਪੋਜ਼ ਕਿਸੇ ਕਿਸਾਨ ਨੂੰ ਬੀਜ ਨਹੀਂ ਚਾਹੀਦਾ, ਤੇ ਉਹ ਹੁਣ ਜਦੋਂ ਇਹਨਾਂ ਦੀ ਕਿਸਾਨ ਦੀ ਮਜਬੂਰੀ ਦੇਖ ਕੇ ਡੀਲਰ ਜਿਹੜਾ ਵਾ ਉਹ ਕਹਿੰਦਾ ਵੀ ਖਾਦ ਤੇ ਮੈਂ ਤਾਂ ਦਊਂਗਾ, ਉਹਨੂੰ ਪਤਾ ਵੀ ਜ਼ਬਰਦਸਤੀ ਉਹਨੂੰ ਬੀਜ ਦੇ ਦੇਣੇ।
ਜੇ ਜ਼ਬਰਦਸਤੀ ਯਾਨੀ
ਬਲੈਕਮੇਲਿੰਗ ਕਰ ਰਿਹਾ।
ਬਲੈਕਮੇਲਿੰਗ ਨਹੀਂ ਕਹਿ ਸਕਦੇ ਵੀ ਇੱਕ ਵਾਧੂ ਆਪਣੀ ਸੇਲ ਵਧਾਉਣ ਲਈ ਕਿਸਾਨ ਦੇ ਉੱਤੇ ਵਾਧੂ ਦਾ ਬੋਝ ਪਾ ਰਿਹਾ। ਜੇ ਕਿਸਾਨ ਨੂੰ ਇੱਕ ਥੈਲਾ ਚਾਹੀਦਾ ਬੀਜ ਦਾ, ਉਹ ਇੱਕ ਲਵੇ। ਜੇ ਉਹਨੂੰ ਸੱਤ ਥੈਲਿਆਂ ਦੇ ਨਾਲ ਸੱਤ ਥੈਲੇ ਦੇਣੇ ਆ, ਜੇ ਉਹਨੂੰ ਸਲਫਰ ਦੀ ਨਹੀਂ ਲੋੜ, ਇਹ ਸਲਫਰ ਦੇਈ ਜਾਂਦੇ ਨੇ। ਇੱਕ ਤੇ ਕਿਸਾਨ ਦਾ ਖਰਚਾ ਜ਼ਿਆਦਾ, ਇੱਕ ਦੂਜਾ ਆਪਾਂ ਸੋਇਲ ਦੀ ਐਨਵਾਇਰਮੈਂਟਲ ਪੋਲਿਊਸ਼ਨ ਬੜੀ ਕਰਦੇ ਹਾਂ, ਜਿਹਦੇ ਨਾਲ ਸਾਡੀ ਧਰਤੀ ਦਾ ਹੇਠਲਾ ਪਾਣੀ ਤੇ ਮਿੱਟੀ ਦੋਵੇਂ ਜਿਹੜੀਆਂ ਗੰਧਲ ਹੋ ਜਾਂਦੀਆਂ, ਤੇ ਇੱਕ ਫਾਰਮਰ ਦੀ ਜਿਹੜੀ ਨੈਟ ਸੇਵਿੰਗ ਆ ਉਹ ਬਹੁਤ ਕਮਾਈ ਉਹਦੀ ਘਟ ਜੂਗੀ। ਕਿਸਾਨ ਤੇ ਅੱਗੇ ਰੁਲਿਆ ਪਿਆ ਵਾ। ਜੇ ਇਸ ਤਰ੍ਹਾਂ ਦੀ ਚੇਪੀ ਲਾ ਕੇ ਜੇ ਕਿਸਾਨ ਕਰਨਗੇ ਤੇ ਕਿਸਾਨ ਦੀ ਲੁੱਟ ਖਸੁੱਟ ਹੋਊਗੀ। ਇਹ ਆਪਣੇ ਜ਼ਿਲ੍ਹੇ ਦੇ ਵਿੱਚ ਮੈਂ ਇਸ ਤਰ੍ਹਾਂ ਦੀ ਕੋਈ ਕਾਰਵਾਈ ਬਰਦਾਸ਼ਤ ਨਹੀਂ ਕਰੂੰਗਾ।
ਇੱਕ ਸਰ, ਪੰਜਾਬ ਸਰਕਾਰ ਦੀ ਹਦਾਇਤਾਂ ਕਿ ਹਰੇਕ ਦੁਕਾਨ ਦੇ ਬਾਹਰ ਜਿਹੜੀ ਕਿ ਇੱਕ ਬੋਰਡ ਲੱਗਾ ਹੋਣਾ ਜਿਹਦੇ ਸਟਾਕ ਲਿਖਿਆ ਹੋਏ, ਰੇਟ ਲਿਖਿਆ ਹੋਏ, ਕੀ ਇੱਥੇ ਲੱਗਿਆ ਦਿਖਦਾ?
ਬਿਲਕੁਲ ਸਖਤ ਹਦਾਇਤਾਂ ਨੇ ਵੀ ਐਕਟ ਦੇ ਅਨੁਸਾਰ ਡਿਸਪਲੇ ਬੋਰਡ ਕੀਤਾ ਜਾਵੇ। ਇੱਥੇ ਡਿਸਪਲੇ ਬੋਰਡ ਨਹੀਂ ਹੈ, ਆਪਾਂ ਨੂੰ ਕਾਰਨ ਦੱਸੋ ਨੋਟਿਸ ਕੱਢਤਾ ਵਾ। ਇਹਨਾਂ ਨੂੰ ਕਿਹਾ ਵਾ ਵੀ ਆਪਣੇ ਬੋਰਡ ਲਾਓ। ਹੋਰ ਦੁਕਾਨਾਂ ਤੇ ਵੀ ਆਪਾਂ ਡਿਸਪਲੇ ਬੋਰਡ ਕੰਪਲਸਰੀ ਕੀਤਾ ਹੋਇਆ ਵੀ ਉਹਦੇ ਤੇ ਲਿਖੋ ਵੀ ਕਿੰਨਾ ਸਟਾਕ ਹੈ, ਕਿਉਂਕਿ ਇਹ ਚੋਰ ਬਜ਼ਾਰੀ ਨਾ ਕਰ ਸਕਣ ਡਾਇਆ ਦੀ ਕੁਝ ਸ਼ਾਰਟੇਜ ਕਰਕੇ। ਉਹਦੇ ਤੇ ਰੇਟ ਬਕਾਇਦਾ ਲਿਖਿਆ ਹੋਵੇ। ਨਾਲ ਇਹਨਾਂ ਨੂੰ ਮੈਂ ਸਖਤ ਹਦਾਇਤ ਕੀਤੀ ਹੈ ਵੀ ਉਹਦੇ ਥੱਲੇ ਇਹ ਵੀ ਲਿਖਿਆ ਜਾਵੇ ਵੀ ਇੱਥੇ ਹੋਰ ਕਿਸੇ ਚੀਜ਼ ਨੂੰ ਟੈਗ ਕਰਕੇ ਜਾਂ ਜਿਹੜੀ ਹੈ ਕੋਈ ਵਸਤੂ ਨਹੀਂ ਦਿੱਤੀ ਜਾਵੇਗੀ।
ਇੱਕ ਸਰ, ਆਮ ਰੌਲਾ ਪੈਂਦਾ ਕਿ ਨਕਲੀ ਦਵਾਈਆਂ, ਨਕਲੀ ਬੀਜ ਪੰਜਾਬ ਦੇ ਵਿੱਚ ਬਹੁਤ ਵਿਕਦੇ ਆ, ਕਿਸਾਨ ਰੌਲਾ ਪਾਉਂਦੇ, ਕੀ ਐਸੀ ਕੋਈ ਚੀਜ਼ ਸਾਹਮਣੇ ਆਈ ਹੈ?
ਦੇਖੋ, ਆਪਣੇ ਜ਼ਿਲ੍ਹੇ ਦੇ ਵਿੱਚ ਪਿੱਛੇ ਖਰੜ ਦੇ ਵਿੱਚ ਇੱਕ ਮੈਂ ਆਨਲਾਈਨ ਟ੍ਰੇਡਿੰਗ ਹੋ ਰਹੀ ਸੀ, ਸਾਨੂੰ ਇੰਟੈਲੀਜੈਂਸ ਤੋਂ ਸੂਚਨਾ ਮਿਲੀ ਸੀ। ਐਸਐਸਪੀ ਸਾਹਿਬ ਨੇ ਕਿਹਾ ਸੀ ਵੀ ਤੁਹਾਡੇ ਇਲਾਕੇ ਦੇ ਵਿੱਚ ਕੁਛ ਇਸ ਤਰ੍ਹਾਂ ਦੀ ਚੱਲ ਰਹੀ ਹੈ ਮੁਹਿੰਮ। ਇੱਕ ਮਹੀਨਾ ਲਗਾਤਾਰ ਆਪਾਂ ਰੇਡ ਕਰਿਆ ਤੇ ਉੱਥੇ ਖਰੜ ਦੇ ਲਾਗੇ ਆਪਾਂ ਉਸ ਨੂੰ ਸਟਾਕ ਫੜਿਆ ਤੇ FIR ਕਰਾਈ। ਥਾਣਾ ਖਰੜ ਦੇ ਸਿਟੀ ਥਾਣਾ ਖਰੜ ਦੇ ਵਿੱਚ FIR ਦਰਜ ਹੈ ਤੇ ਉਹਦਾ ਕੇਸ ਜਿਹੜਾ ਵਾ ਚੱਲ ਰਿਹਾ। ਆਪਾਂ 2 ਲੱਖ ਦੀ ਦਵਾਈ ਫਟੈਰਾ, ਬਟੀਕੋ, ਨਟੀਵੋ, ਇਹ ਦਵਾਈਆਂ ਜਿਹੜੀਆਂ ਪਿੱਛੇ ਵੀ ਆਪਾਂ ਫੜੀਆਂ ਪਿਛਲੀ ਹਾੜੀ ਦੇ ਵਿੱਚ।
ਆਪਣੇ ਇੱਥੇ ਵੀ ਕੋਈ ਐਸੀ ਚੀਜ਼ ਦੀ ਜਾਂਚ ਪੜਤਾਲ ਹੋ ਰਹੀ ਹੈ ਜੀ?
ਅੱਜ ਇੱਥੇ ਹਾਲੀ ਛਾਣਬੀਣ ਕਰ ਰਹੇ ਹਾਂ, ਦੇਖਦੇ ਹਾਂ ਇਹਦੇ 'ਚ ਹੋਰ ਕੀ ਚੀਜ਼ ਨਿਕਲਦੀ ਹੈ। ਕੋਈ ਅਨਅਧਿਕਾਰਿਤ ਚੀਜ਼ ਨਿਕਲੂਗੀ ਤਾਂ ਉਹ ਵੀ ਤੁਹਾਡੇ ਸਾਹਮਣੇ ਪੇਸ਼ ਕਰਾਂਗੇ।
ਅੱਛਾ ਜੀ, ਰੇਡ ਜਾਰੀ ਆ ਜੀ।
ਹਾਲੀ ਇਹ ਪੂਰੀ ਕੱਲੀ ਕੱਲੀ ਚੀਜ਼ ਕਾਰਵਾਈ ਚੈੱਕ ਕਰੀ ਜਾਊਗੀ ਨਾ।
ਜਿਹੜੀ ਸਰ ਤੁਸੀਂ ਦਵਾਈ ਕਹਿ ਰਹੇ ਆ ਬੈਨ, ਜਿਹੜੀ ਇੱਥੇ ਫੜੀ ਗਈ ਆ, ਉਹਦਾ ਮਨੁੱਖ ਦੀ ਸਿਹਤ ਤੇ ਕਿਆ ਅਸਰ ਆ ਜੀ ਇਹ?
ਮਨੁੱਖੀ ਸਿਹਤ ਤੇ ਅਸਰ ਹੋਣ ਕਰਕੇ ਹੀ ਉਹਨੂੰ ਬੈਨ ਕੀਤਾ। ਕੋਈ ਵੀ WHO ਦੀ ਜਾਂ ਜਿਹੜੀ ਗਾਈਡਲਾਈਨਸ ਦੇਖ ਕੇ ਹੀ ਉਹਨੂੰ ਬੈਨ ਕੀਤਾ ਜਾਂਦਾ। ਪੰਜਾਬ ਸਰਕਾਰ ਨੇ ਉਹਨੂੰ ਬੈਨ ਕੀਤਾ ਹੋਇਆ ਵੀ ਉਹਦੇ ਵਿੱਚ ਸੋਇਲ ਦੀ ਐਨਵਾਇਰਮੈਂਟਲ ਹੈਜ਼ਰਡ ਬੜੇ ਨੇ ਤੇ ਇਹ ਰਾਉਂਡ ਅਪ ਦਵਾਈ ਹੈਗੀ ਵੀ ਉਹਨੇ ਕੋਈ ਵੀ ਘਾਹ ਦਾ ਤੀਲਾ ਤੱਕ ਨਹੀਂ ਛੱਡਣਾ, ਭਾਵੇਂ ਕੋਈ ਦਰਖਤ ਹੋਵੇ ਤੇ ਭਾਵੇਂ ਘਾਹ ਦਾ ਤੀਲਾ ਹੋਵੇ।
ਇਹਨਾਂ ਦੀ ਕਾਰਵਾਈ ਕਿਆ ਹੁੰਦੀ ਆ ਹੁਣ ਜਿੱਦਾਂ ਤੁਸੀਂ ਦਵਾਈ ਫੜੀ ਆ ਜੀ?
ਜੋ ਇਨਸੈਕਟੀਸਾਈਡ ਐਕਟ ਹੈਗਾ ਉਸ ਅਨੁਸਾਰ ਹੀ ਕਾਰਵਾਈ, FIR ਦਰਜ ਹੋਏਗੀ ਤੇ ਇਨਸੈਕਟੀਸਾਈਡ ਐਕਟ ਦੀ ਜੋ ਉਲੰਘਣਾ ਹੋਈ ਹੈ ਉਹ ਜਿਹੜੀ ਹੈ ਇਹਨਾਂ ਤੇ ਕਾਰਵਾਈ ਕੀਤੀ ਜਾਵੇਗੀ।
FIR ਦਰਜ ਹੋਏਗੀ ਜੀ।